ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਭੈਣਾਂ ਵਾਸਤੇ ਨਾ ਪੰਜੀਰੀ ਬਣਾਵਾਂਗੇ, ਤੇ ਜਿਹੜਾ ਸਮਾਨ ਲਿਆ ਉਹ ਤੁਹਾਨੂੰ ਦੱਸ ਦਿੰਦੇ। ਇਹ ਭੈਣਾਂ ਵਾਸਤੇ ਹੀ ਹੈ ਸਪੈਸ਼ਲ, ਤੇ ਵੀਰਾਂ ਵਾਸਤੇ ਆਪਾਂ ਫੇਰ ਬਣਾਵਾਂਗੇ। ਇਹ ਹੈ ਜੀ, ਆਪਾਂ ਤੁਹਾਨੂੰ ਦੱਸ ਦਿੰਦੇ ਕੀ ਕੀ ਸਮਾਨ ਹੈ। ਇੱਧਰ ਹੈ ਜੀ ਆਪਣੀ ਪੰਜਾਹ ਗ੍ਰਾਮ ਅਜਵਾਇਣ ਪੀਸੀ ਹੋਈ ਤੇ ਪੰਜਾਹ ਗ੍ਰਾਮ ਸੌਂਫ ਹੈ, ਤੇ ਇੱਧਰ ਸੌ ਗ੍ਰਾਮ ਆਪਣੀ ਕਮਰਕਸ ਹੈ, ਤੇ ਆਹ ਜੀ ਹੈਗੀ ਲੋਧ ਪਠਾਣੀ ਪੰਜਾਹ ਗ੍ਰਾਮ। ਆਹ ਜੀ ਸੁਪਾਰੀ ਹੈ ਪੰਜਾਹ ਗ੍ਰਾਮ, ਤੇ ਇੱਕ ਸੁਪਾਰੀ ਆ ਹੈ, ਦੋ ਸੁਪਾਰੀਆਂ ਆਪਣੀ, ਇੱਕ ਕਾਠ ਸੁਪਾਰੀ ਹੈ, ਇੱਕ ਚਿਕਨ ਸੁਪਾਰੀ ਹੈ। ਇਹ ਦੋ ਸੁਪਾਰੀਆਂ ਆਪਾਂ ਪੰਜਾਹ ਪੰਜਾਹ ਗ੍ਰਾਮ ਲਈਆਂ। ਤੇ ਆਹ ਗੋਂਦ ਹੈ ਜੀ ਆਪਣੀ ਸੌ ਗ੍ਰਾਮ। ਇੱਧਰ ਹੈ ਜੀ ਆਪਣਾ ਖਸਖਸ, ਇਹ ਵੀ ਸੌ ਗ੍ਰਾਮ ਹੈ। ਇੱਧਰ ਢਾਈ ਸੌ ਗ੍ਰਾਮ ਆਪਣਾ ਭੱਠ ਹੈ, ਤੇ ਸੌ ਗ੍ਰਾਮ ਹੈਗੀ ਸਫੇਦ ਮੂਸਲੀ, ਤੇ ਪੰਜਾਹ ਗ੍ਰਾਮ ਆਪਣੀ ਸੁੰਢ। ਇਹਨੂੰ ਸਾਈਡ ਤੇ ਕਰ ਦਿੰਦੇ ਹਾਂ। ਹੁਣ ਇੱਧਰ ਆ ਜੀ ਡਰਾਈ ਫਰੂਟ ਆਪਣੇ। ਇਹ ਹੈ ਜੀ ਪੰਜਾਹ ਗ੍ਰਾਮ ਮਗਜ ਹੈ, ਪੰਜਾਹ ਗ੍ਰਾਮ ਆਪਣੇ ਕੱਦੂ ਦੇ ਬੀਜ ਆ, ਮੈਂ ਸਾਰੇ ਗ੍ਰਾਈਂਡ ਕੀਤੇ ਹੋਏ ਆ। ਇੱਧਰ ਛੁਹਾਰੇ ਆਪਣੇ ਢਾਈ ਸੌ ਗ੍ਰਾਮ, ਤੇ ਇੱਧਰ ਹੈਗੇ ਆਪਣੇ ਬਦਾਮ, ਇਹ ਵੀ ਸੌ ਗ੍ਰਾਮ ਹੈ। ਤੇ ਇੱਧਰ ਹੈ ਜੀ ਅਲਸੀ, ਇਹ ਡੇਢ ਸੌ ਗ੍ਰਾਮ ਹੈ, ਤੇ ਸੌ ਗ੍ਰਾਮ ਹੈ ਜੀ ਆਪਣੀ ਦਾਖਾਂ। ਤੇ ਦਾਖਾਂ ਆਪਾਂ ਸਭ ਤੋਂ ਲਾਸਟ 'ਚ ਪਾਵਾਂਗੇ, ਗਰਮ 'ਚ ਨਹੀਂ ਪਾਉਂਦੇ ਗੇ ਆਪਾਂ। ਤੇ ਹੁਣ ਜੀ ਆਪਾਂ ਆਟਾ ਲਿਆ ਆਹ ਅੱਧਾ ਕਿਲੋ ਸੰਘੇੜਿਆਂ ਦਾ। ਸੰਘੇੜੇ ਲਿਆ ਕੇ ਨਾ ਆਪਾਂ ਘਰੇ ਹੀ ਪੀਸੇ ਆ ਇਹ, ਤੇ ਬਾਜ਼ਾਰੋਂ ਨਾ ਲੈ ਕੇ ਆਇਓ, ਘਰੇ ਲਿਆ ਕੇ ਪੀਸ ਲਓ, ਬਹੁਤ ਆਸਾਨੀ ਨਾਲ ਪੀਸਿਆ ਜਾਂਦਾ। ਤੇ ਅੱਧਾ ਕਿਲੋ ਲਏ ਆਪਾਂ ਭੁੱਜੇ ਚ ਛੋਲਿਆਂ ਦਾ ਵੇਸਣ ਬਣਾਇਆ। ਇਹ ਆਪਾਂ ਨਾ ਛਿਲਕੇ ਸਮੇਤ ਹੀ ਪੀਸ ਲਿਆ, ਆਪਾਂ ਛਿਲਕੇ ਨਹੀਂ ਬਾਹਰ ਕੱਢੇ, ਸਮੇਤ ਹੀ ਪੀਸਿਆ। ਤੇ ਹੁਣ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ, ਚੀਨੀ ਨਹੀਂ ਪਾਉਂਦੇ, ਤੇ ਸਾਢੇ ਸੱਤ ਸੌ ਗ੍ਰਾਮ ਆਪਾਂ ਪਾਵਾਂਗੇ ਵਿੱਚ ਸ਼ੱਕਰ। ਤੇ ਇੱਧਰ ਜੀ ਆਪਾਂ ਲਿਆ ਘਿਓ, ਘਿਓ ਪਾਵਾਂਗੇ ਆਪਾਂ ਇੱਕ ਲੀਟਰ, ਤੇ ਜੇ ਵੱਧ ਪਿਆ ਤਾਂ ਆਪਾਂ ਵੱਧ ਅੱਧ ਹੋਰ ਪਾ ਸਕਦੇ, ਵੈਸੇ ਆਪਾਂ ਲੀਟਰ ਦਾ ਹੀ ਸਮਾਨ ਆਪਣੇ ਕੋਲ ਇਹ, ਤੇ ਆਪਾਂ ਲੀਟਰ 'ਚ ਹੀ ਬਣਾਵਾਂਗੇ ਪੰਜੀਰੀ। ਹਾਂਜੀ, ਹੁਣ ਆਪਾਂ ਨਾ ਚੱਲਦੇ ਚੁੱਲ੍ਹੇ ਕੋਲੇ ਤੇ ਕੜਾਹੀ ਰੱਖਦੇ ਹਾਂ ਤੇ ਪੰਜੀਰੀ ਬਣਾਉਣੇ ਆ ਆਪਾਂ। ਹਾਂਜੀ, ਆਪਾਂ ਚੁੱਲ੍ਹੇ ਕੋਲੇ ਆ ਗਏ, ਕੜਾਹੀ ਰੱਖ ਲਈ, ਅੱਗ ਮਚਾ ਲਈ ਹੈ, ਤੇ ਘਿਓ ਆਪਾਂ ਵਿੱਚ ਪਾ ਲਿਆ ਜਿਹੜਾ ਲੀਟਰ ਲਿਆ ਸੀ, ਤੇ ਗਰਮ ਹੋ ਗਿਆ। ਤੇ ਹੁਣ ਜਿਹੜੀਆਂ ਆਪਾਂ ਜੜੀ ਬੂਟੀਆਂ ਲਈਆਂ ਨਾ, ਇਹ ਸਾਰੀਆਂ ਵਿੱਚ ਪਾ ਦਿਆਂਗੇ। ਆਹ ਇਹ ਸਾਰੇ ਨਾ ਆਪਣੇ ਕਮਰ ਦਰਦ ਹੈ ਜਾਂ ਆਪਣੇ ਲਕੋਰੀਏ ਦੀ ਸ਼ਿਕਾਇਤ ਹੈ, ਪਾਣੀ ਪੈਂਦਾ, ਉਹਨਾਂ ਵਾਸਤੇ ਇਹ ਜੜੀ ਬੂਟੀਆਂ ਨਾ ਬਹੁਤ ਹੀ ਫਾਇਦੇਮੰਦ ਹੈ। ਹੁਣ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰ ਦਿਆਂਗੇ। ਆਪਾਂ ਦੋ ਕੁ ਮਿੰਟ ਇਹਨਾਂ ਨੂੰ ਪਕਾ ਲਿਆ ਘਿਓ ਦੇ ਵਿੱਚ ਜੜੀ ਬੂਟੀਆਂ ਨੂੰ। ਤੇ ਹੁਣ ਜੇ ਆਪਾਂ ਮੇਨ ਚੀਜ਼ ਤੁਹਾਨੂੰ ਵਿਖਾਉਣਾ ਭੁੱਲ ਗਈ ਸੀ, ਉਹ ਆਪਣਾ ਢਾਈ ਸੌ ਗ੍ਰਾਮ ਖੋਪਾ ਤੇ ਸੌ ਗ੍ਰਾਮ ਆਪਣੇ ਫੂਲ ਮਖਾਣੇ ਆ। ਇਹਨਾਂ ਦਾ ਵੀ ਆਪਾਂ ਪਾਊਡਰ ਬਣਾ ਲਿਆ ਤੇ ਨਾਲੇ ਖੋਪੇ ਨੂੰ ਗ੍ਰਾਈਂਡ ਕਰ ਲਿਆ। ਇਹ ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਈ ਸੀ ਪਹਿਲਾਂ।
ਹੁਣ ਆਪਾਂ ਇਹਦੇ ਵਿੱਚ ਆ ਡਰਾਈ ਫਰੂਟ ਅਤੇ ਅਲਸੀ ਪਾ ਦਿਆਂਗੇ। ਸਾਰਾ ਕੁਛ ਆਪਾਂ ਮਿਕਸ ਕਰ ਲਿਆ ਅਤੇ ਇਹਨਾਂ ਨੂੰ ਆਪਾਂ ਪਕਾ ਵੀ ਲਿਆ ਸਾਰਿਆਂ ਨੂੰ ਵੀ, ਜਿਵੇਂ ਜਿਵੇਂ ਪਾਏ ਸੀ, ਚਾਰ ਚਾਰ ਤਿੰਨ ਤਿੰਨ ਚਾਰ ਚਾਰ ਮਿੰਟ ਆਪਾਂ ਇਹਨਾਂ ਨੂੰ ਪਕਾ ਲਿਆ। ਅਤੇ ਅੱਗ ਆਪਣੀ ਸਲੋ ਹੀ ਹੈ, ਜ਼ਿਆਦਾ ਨਹੀਂ। ਅਤੇ ਹੁਣ ਆਪਾਂ ਇਹਦੇ ਵਿੱਚ ਆ ਨਾ ਸੰਘੇੜਿਆਂ ਦਾ ਆਟਾ ਪਾ ਦਿਆਂਗੇ। ਸੰਘੇੜੇ ਤਾਂ ਆਪਾਂ ਕੱਚੇ ਵੀ ਖਾ ਲੈਂਦੇ ਹਾਂ ਨਾ। ਆਪਾਂ ਸੰਘੇੜਿਆਂ ਦੇ ਆਟੇ ਨੂੰ ਵੀ ਥੋੜ੍ਹਾ ਟਾਈਮ ਭੁੰਨ ਲਿਆ ਅਤੇ ਹੁਣ ਵਿੱਚ ਇਹਦੇ ਪਾ ਦਿਆਂਗੇ ਆਪਾਂ ਵੇਸਣ। ਇਹ ਛੋਲੇ ਆਪਣੇ ਭੁੱਜੇ ਹੋਏ ਹੀ ਹੈ ਤਕਰੀਬਨ, ਅਤੇ ਵੈਸੇ ਸਮਾਨ ਆਪਣਾ ਗਰਮ ਹੈ, ਮੱਠੀ ਮੱਠੀ ਅੱਗ ਹੈ ਥੱਲੇ, ਅਤੇ ਐਂ ਵਿੱਚ ਹੁਣ ਮਿਕਸ ਕਰ ਦਿਆਂਗੇ ਇਹਨੂੰ ਵਿੱਚ। ਹਾਂਜੀ, ਪੰਜੀਰੀ ਆਪਣੀ ਬਣ ਕੇ ਹੋ ਗਈ ਤਿਆਰ। ਅਤੇ ਹੁਣ ਇੱਕ ਤਾਂ ਸ਼ੱਕਰ ਰਹਿ ਗਈ ਵਿੱਚ ਪਾਉਣ ਵਾਲੀ, ਇੱਕ ਆਪਾਂ ਆਹ ਦਾਖਾਂ ਪਾ ਦਿੰਦੇ ਬਸ। ਅਤੇ ਅੱਗ ਆਪਾਂ ਚੁੱਲ੍ਹੇ ਦੇ ਵਿੱਚੋਂ ਕਰਤੀ ਬੰਦ, ਅਤੇ ਹੁਣ ਸ਼ੱਕਰ ਪਾ ਦਿਆਂਗੇ ਆਪਾਂ। ਹੁਣ ਇਹ 'ਚ ਸ਼ੱਕਰ ਪਾ ਦਿਆਂਗੇ ਜਿਹੜੀ ਆਪਾਂ ਸਾਢੇ ਸੱਤ ਸੌ ਗ੍ਰਾਮ ਲਈ ਹੈ। ਅਤੇ ਆਪਾਂ ਮਿੱਠਾ ਵੱਧ ਘੱਟ ਵੀ ਕਰ ਸਕਦੇ ਹਾਂ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਚੀਨੀ ਵੀ ਪਾ ਸਕਦੇ ਹਾਂ। ਵੈਸੇ ਜੇ ਸ਼ੱਕਰ ਜਾਂ ਗੁੜ ਪਾਵਾਂਗੇ ਨਾ ਤਾਂ ਬਹੁਤ ਹੀ ਹੈਲਦੀ ਜਿਹੀ ਪੰਜੀਰੀ ਬਣੂਗੀ ਆਪਣੀ। ਅਤੇ ਹੁਣ ਆਪਾਂ ਇਹਨੂੰ ਥੱਲੇ ਲਾਹ ਕੇ ਨਾ ਠੰਡੀ ਕਰਕੇ ਡੱਬੇ 'ਚ ਪਾ ਦਿਆਂਗੇ। ਹਾਂਜੀ, ਪੰਜੀਰੀ ਆਪਣੀ ਬਣ ਕੇ ਹੋ ਗਈ ਤਿਆਰ ਅਤੇ ਬਹੁਤ ਹੀ ਵਧੀਆ ਬਣੀ ਹੈ। ਸਿਰਫ ਇਹ ਭੈਣਾਂ ਵਾਸਤੇ ਹੀ ਹੈ, ਧੀਆਂ ਵੀ ਖਾ ਸਕਦੀਆਂ, ਸੋਲਾਂ ਸਤਾਰਾਂ ਸਾਲਾਂ ਦੀਆਂ ਕੁੜੀਆਂ ਜਿਹੜੀਆਂ ਉਹ ਖਾ ਸਕਦੀਆਂ, ਅਤੇ ਮੁੰਡਿਆਂ ਨੂੰ ਨਹੀਂ ਦੇਣੀਆਂ ਇਹ। ਅਤੇ ਉਹਨਾਂ ਵਾਸਤੇ, ਵੀਰਾਂ ਵਾਸਤੇ ਆਪਾਂ ਫੇਰ ਬਣਾਵਾਂਗੇ। ਅਤੇ ਆਹ ਉੱਤੇ ਆਪਾਂ ਥੋੜ੍ਹੇ ਜਿਹੇ ਸਿੱਟ ਦਿੰਦੇ ਮਖਾਣੇ ਅਤੇ ਡੈਕੋਰੇਟ ਕਰਤੀ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।